Firozpur ਦੇ ਲਖੋਕੇ ਬਹਿਰਾਮ ਤੋਂ ਨਿੱਜੀ ਹਸਪਤਾਲ 'ਚ ਕੰਮ ਕਰਨ ਆਉਂਦੇ ਇੱਕ ਲੜਕੀ ਦੀ ਸ਼ੱਕੀ ਹਾਲਾਤ ਦੇ ਵਿੱਚ ਮੌਤ ਹੋ ਜਾਣ ਤੋਂ ਬਾਅਦ ਭਾਵੇਂ ਪੁਲਿਸ ਵੱਲੋਂ ਸੁਸਾਈਡ ਦਾ ਕੇਸ ਬਣਾ ਕੇ ਮਾਮਲੇ ਨੂੰ ਖਤਮ ਕਰ ਦਿੱਤਾ ਗਿਆ ਸੀ, ਪਰ ਪਰਿਵਾਰ ਨੇ ਪੁਲਿਸ ਤੋਂ ਗੁਹਾਰ ਲਗਾਈ ਸੀ ਕਿ ਉਹਨਾਂ ਦੀ ਲੜਕੀ ਨੇ ਸੁਸਾਈਡ ਨਹੀਂ ਕੀਤਾ, ਬਲਕਿ ਉਸ ਦੀ ਮੌਤ ਹੋ ਗਈ ਹੈ, ਜਿਸ ਦੀ ਜਾਂਚ ਹੋਣੀ ਚਾਹੀਦੀ ਹੈ। ਪੁਲਿਸ ਨੇ ਪਰਿਵਾਰ ਨੂੰ ਭਰੋਸਾ ਦਿੱਤਾ ਸੀ ਕਿ ਜਾਂਚ ਤੋਂ ਬਾਅਦ ਇਨਸਾਫ ਦਿੱਤਾ ਜਾਵੇਗਾ, ਪਰ ਇੰਨਾ ਸਮਾਂ ਬੀਤਣ ਦੇ ਬਾਅਦ ਵੀ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਪੁਲਿਸ ਵੱਲੋਂ ਹਸਪਤਾਲ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਕਰਕੇ ਅੱਜ ਪੀੜਤ ਪਰਿਵਾਰ ਨੇ ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਹੈ।
ਕੀ ਨਾਮ ਹੈ?
ਮੇਰਾ ਨਾਮ ਰਵੀ ਹੈ ਜੀ।
ਰਵੀ, ਇਹ ਲੜਕੀ ਕਿੰਨੀ ਉਮਰ ਸੀ, ਕਿਸ ਤਰ੍ਹਾਂ?
ਲੜਕੀ ਅਠਾਈ ਉਨੱਤੀ ਸਾਲ ਦੀ ਉਮਰ ਦੀ ਸੀ।
ਕੀ ਕਰਦੀ ਸੀ ਉੱਥੇ?
ਨਰਸਿੰਗ ਜੌਬ ਕਰਦੀ ਸੀ ਜੀ ਅਨਿਲ ਬਾਗੀ ਦੇ।
ਜੌਬ ਕਰਦੀ। ਕਿੰਨੀ ਦੇਰ ਤੋਂ ਉੱਥੇ ਜੌਬ ਕਰ ਰਹੀ ਸੀ?
ਇਹਨੂੰ ਘੱਟੋ ਘੱਟ ਦੋ ਸਾਲ ਹੋ ਗਏ ਆ ਜੀ ਜੌਬ ਕਰਦੇ।
ਪਹਿਲਾਂ ਗੱਲਬਾਤ ਹੁੰਦੀ ਰਹਿੰਦੀ ਸੀ?
ਹਾਂਜੀ ਹਾਂਜੀ, ਗੱਲਬਾਤ ਹੁੰਦੀ। ਸਵੇਰ ਮੇਰੀ ਗੱਲ ਹੋਈ ਸੀ ਜੀ ਇਹਦੇ ਨਾਲ। ਇਹਦੀ ਜੌਬ ਸੈਲਰੀ ਵਧੀ ਸੀ, ਇਹਨੇ ਮੈਨੂੰ ਦੱਸਿਆ। ਅਗਲੇ ਦਿਨ ਪਾਰਟੀ ਕਰਨ ਜਾਣਾ ਸੀ, ਪਰ ਸ਼ਾਮ ਨੂੰ ਸਾਨੂੰ ਫੋਨ ਆਇਆ ਬਾਗੀ ਹਸਪੀਟਲ ਤੋਂ ਮੇਰੀ ਸਿਸਟਰ ਦਾ, ਤੇ ਉਹਨਾਂ ਨੇ ਦੱਸਿਆ ਵੀ ਇਹਦੀ ਐਕਸਪਾਇਰ ਹੋ ਗਈ ਆ।
ਹੂੰ। ਭੈਣ ਸੀ ਤੁਹਾਡੀ?
ਹਾਂਜੀ, ਮੇਰੀ ਸਿਸਟਰ ਸੀ ਜੀ।
ਕਿੰਨੀਆਂ ਭੈਣਾਂ?
ਮੇਰੀਆਂ ਦੋ ਸਿਸਟਰ ਨੇ ਜੀ।
ਅੱਛਾ, ਇਹ ਵੱਡੀ ਹੈ?
ਇਹ ਛੋਟੀ, ਸਭ ਤੋਂ ਛੋਟੀ ਹੈ ਜੀ।
ਅੱਛਾ, ਹੁਣ ਇਨਸਾਫ ਲੈਣ ਲਈ ਤੁਸੀਂ ਕਿਸ ਤਰ੍ਹਾਂ?
ਇਨਸਾਫ ਲੈਣ ਲਈ ਅਸੀਂ ਧਰਨਾ ਲਾਇਆ ਹੋਇਆ ਵਾ। ਸਾਡਾ ਇਨਸਾਫ, ਸਾਡੀ ਮੰਗ ਪੱਤਰ ਪੂਰੇ ਕੀਤੇ ਜਾਣ, ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ, ਤਿੰਨ ਸੌ ਦੋ ਦਾ ਪਰਚਾ ਕੱਟਿਆ ਜਾਵੇ।
ਕਿੰਨੇ ਦਿਨ ਬੀਤ ਗਏ ਨੇ ਇਸ ਗੱਲ ਨੂੰ?
ਇਸ ਗੱਲ ਨੂੰ ਦੋ ਡੇਢ ਮਹੀਨਾ ਹੋ ਚੱਲਿਆ ਜੀ।
ਤੁਹਾਨੂੰ ਕੀ ਮਤਲਬ ਕਤਲ?
ਹਾਂਜੀ।
ਕੀ ਹੋਇਆ ਕੀ ਕੀ ਲੜਕੀ ਨਾਲ?
ਹੋਇਆ ਇਹ ਜੀ ਕਿ ਕਤਲ ਕੀਤਾ ਗਿਆ ਜੀ ਬਾਗੀ ਹਸਪੀਟਲ 'ਚ ਜੀ।
ਠੀਕ।
ਜਿਸ ਦਿਨ ਰੂਮ 'ਚੋਂ ਗਏ, ਐਸਐਚਓ ਨਾਲ ਸੀ, ਸਾਨੂੰ ਕੁਝ ਬਰਾਮਦ ਨਹੀਂ ਹੋਇਆ। ਉਲਟਾ ਸਾਡੀ ਕੁੜੀ ਨੂੰ ਇਹ ਬਦਨਾਮ ਕਰ ਰਿਹਾ ਜੀ ਬਾਗੀ ਵਾਲੇ।
ਕੀ ਕਹਿ ਰਹੇ ਨੇ?
ਉਸ ਦਿਨ ਦੀ ਇੱਕ ਇਹਨਾਂ ਨੇ ਕੈਮਰੇ ਵਾਲੀਆਂ ਵੀਡੀਓ ਡਿਲੀਟ ਕੀਤੀਆਂ ਹੋਈਆਂ ਜੀ ਬਾਗੀ ਹਸਪੀਟਲ ਨੇ ਜੀ, ਸਾਨੂੰ ਉਹ ਵੀ ਨਹੀਂ ਅਜੇ ਤੱਕ ਦਿੱਤੀਆਂ ਜੀ।
ਹੂੰ ਹੂੰ। ਕੀ ਕਹਿ ਰਹੇ ਨੇ?
ਕਹਿੰਦੇ ਡਿਲੀਟ ਹੋ ਗਈਆਂ ਜੀ। ਕਲਿੱਪਸ ਬਣਾਈਆਂ ਹੋਈਆਂ, ਕਲਿੱਪਸ ਨਹੀਂ, ਸਾਨੂੰ ਫੁੱਲ ਵੀਡੀਓ ਚਾਹੀਦੀ ਹੈ ਜੀ ਉਸ ਦਿਨ ਦੀ।
ਹੂੰ। ਤੇ ਹੁਣ ਤੁਹਾਨੂੰ
ਇੱਕ ਸਾ ਇਹਨਾਂ ਨੇ ਸਾਡੀ ਕੋਈ ਇਨਕੁਆਇਰੀ ਨਹੀਂ ਕੀਤੀ ਪੁਲਿਸ ਨੇ। ਸਾਡਾ ਮੋਬਾਈਲ ਵਗੈਰਾ ਕੁਝ ਨਹੀਂ ਅਜੇ ਤੱਕ ਇਹਨਾਂ ਕੋਲ ਭੇਜਿਆ ਹੋਇਆ ਫੋਰੈਂਸਿਕ ਲੈਬ ਚ ਜੀ। ਡੇਲੀ ਲਾਰਾ ਇੱਕ ਦੋ ਦਿਨ, ਇੱਕ ਦੋ ਦਿਨ ਕਰਕੇ ਅਜੇ ਤੱਕ ਨਹੀਂ ਭੇਜਿਆ ਜੀ।
ਹੁਣ ਇਨਸਾਫ ਦੀ ਮੰਗ ਕਰ ਰਹੇ
ਅਸੀਂ ਇਨਸਾਫ ਦੀ ਮੰਗ ਕਰ ਰਹੇ ਹਾਂ ਜੀ।
ਹੋ? ਕੀ ਨਾਮ ਤੁਹਾਡਾ?
ਮੇਰਾ ਨਾਮ ਰਜਿੰਦਰ ਕੌਰ ਹੈ। ਮੈਂ ਨਵਨੀਤ ਕੌਰ ਦੀ ਮੰਮਾ ਹਾਂ।
ਹਾਂਜੀ ਹਾਂਜੀ।
ਮੇਰਾ ਬੱਚਾ ਦੋ ਸਾਲ ਉੱਥੇ ਕੰਮ ਕਰਦਾ ਰਿਹਾ।
ਕਿੱਥੇ ਗਾ?
ਬਾਗੀ ਹਸਪੀਟਲ, ਅਨਿਲ ਬਾਗੀ। ਮੇਰੇ ਬੱਚੇ ਦਾ ਕੋਈ ਕਸੂਰ ਨਹੀਂਗਾ। ਮੇਰੇ ਬੱਚੇ ਨੂੰ ਇਹਨਾਂ ਨੇ ਮਰਿਆ ਦੇਤਾ ਮੈਨੂੰ। ਮੇਰੇ ਨਾਲ ਪੌਣੇ ਗਿਆਰਾਂ ਮੇਰੇ ਬੱਚੇ ਨੇ ਗੱਲ ਕੀਤੀ ਆ। ਮੇਰੇ ਬੱਚੇ ਨੂੰ ਇਹ ਇਲਜ਼ਾਮ ਲਾ ਲਾ ਰਹੇ ਆ, ਸਾਰਾ ਕੁਛ ਹੀ ਗਲਤ ਕਹਿ ਰਹੇ ਆ ਬੱਚੇ ਨੂੰ।
ਕਾਹਦੇ ਇਲਜ਼ਾਮ ਨੇ? ਕੌਣ ਕਹਿ ਰਿਹਾ?
ਜਨਮ ਦਿਨ ਮਨਾਇਆ, ਸੁਸਾਈਡ ਕੀਤਾ ਕਹਿੰਦੇ, ਬਲਕਿ ਉੱਥੋਂ ਕੁਛ ਨਹੀਂ ਲੱਗਾ ਪੁ- ਲੱਭਾ ਪੁਲਿਸ ਵਾਲਿਆਂ ਨੂੰ ਵੀ। ਮੇਰੇ ਬੱਚੇ ਨੂੰ ਕੋਈ ਦੇਣ ਖਾ, ਕੋਈ ਸਬੂਤ ਦੇਣ ਮੈਨੂੰ ਵੀ ਮੇਰੇ ਬੱਚੇ ਨੇ ਆਪ ਆਤਮ ਹੱਤਿਆ ਕੀਤੀ ਹੈ। ਇਹ ਫੈਸ- ਆਤਮ ਹੱਤਿਆ ਕਹਿ ਕੇ ਤੇ ਕੰਮ ਜਲੀਲ ਕਰਨ ਡਏ ਮੇਰੇ ਬੱਚਿਆਂ ਨੂੰ।
ਹੁਣ ਅੱਜ ਤੁਸੀਂ ਧਰਨਾ ਲਗਾਇਆ?
ਤੇ ਬੱਚੇ ਇਨਸਾਫ ਲਈ ਲਵਾ ਰਹੇ ਹਾਂ ਅਸੀਂ।
ਕਿਹੜਾ ਰੋਡ?
ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ। ਡੇਢ ਡੇਢ ਮਹੀਨਾ ਹੋ ਗਿਆ ਸਾਨੂੰ।
ਕਿਹੜਾ ਰੋਡ ਜਾਮ ਕੀਤਾ?
ਇੱਕ ਹਾਂਜੀ, ਇਹ ਫਾਜ਼ਿਲਕਾ ਵਾਲਾ,
ਇਹ ਕਿਹੜਾ ਰੋਡ ਜਾਮ ਕੀਤਾ, ਕਿੱਥੇ ਲਾਇਆ?
Firozpur.
Firozpur ਫਾਜ਼ਿਲਕੇ।
ਠੀਕ, ਹੁਣ ਇਨਸਾਫ ਦੀ ਮੰਗ?
ਇਨਸਾਫ ਦੀ ਮੰਗ ਚਾਹੀਦੀ ਸਾਨੂੰ। ਪੁਲਿਸ ਵਾਲੇ ਕਹਿੰਦੇ ਅਸੀਂ ਰੱਦ ਕਰ ਦਾਂਗੇ ਤੁਹਾਡਾ ਕੇਸ, ਕਰ ਦੇਣ।
ਕੈਮਰੇ ਡਿਲੀਟ ਆ ਉੱਥੋਂ।
ਹੂੰ ਹੂੰ।
ਸੀ ਸਾਰਾ ਕੁਝ ਉੱਥੇ ਸਬੂਤ, ਇਹਨਾਂ ਨੂੰ ਸਭ ਕੁਝ ਪਤਾ ਹੈ, ਪਰ ਇਹ ਉਸ ਕੰਮ ਤੇ ਅਹ, ਕੋਈ ਨਹੀਂ ਕਰਦੇ ਪਏ।
ਸੈਂਪਲ ਨਹੀਂ ਭੇਜਿਆ ਗਿਆ, ਇੱਕ ਮਹੀਨਾ ਸੈਂਪਲ ਨਹੀਂ ਭੇਜਿਆ।
ਕੋਈ ਸੈਂਪਲ ਨਹੀਂ ਭੇਜਦੇ, ਨਾ ਫੋ- ਫੋਨ ਭੇਜਿਆ, ਨਾ ਮੇਰੇ ਬੱਚੇ ਦੇ ਪਾਰਟਸ ਵੀ ਨਹੀਂ ਭੇਜੇ ਗਏ।
ਜੋ ਕੁੜੀ ਦੇ ਬਾਡੀ ਦੇ ਪਾਰਟਸ ਕੱਢੇ ਗਏ ਆ, ਉਹ ਸਾਰੇ ਥਾਣੇ 'ਚ ਪਏ ਆ।
ਇਹਨਾਂ ਨੇ ਇੱਕ ਮਹੀਨਾ ਲਾਤਾ ਇਹਨਾਂ ਨੇ।
ਰਿਪੋਰਟ ਪੋਸਟਮਾਰਟਮ ਦੀ ਰਿਪੋਰਟ ਨਹੀਂ,
ਕਿਉਂ? ਮੇਰੇ ਬੱਚੇ ਦਾ ਐਡਾ ਕੀ ਗੁਨਾਹ ਸੀਗਾ? ਮੇਰਾ ਬੱਚਾ ਡਿਊਟੀ ਕਰ ਰਿਹਾ ਸੀ, ਸੇਵਾ ਕਰ ਰਿਹਾ ਸੀ। ਮੇਰਾ ਨਹੀਂ ਸੀ ਇਸ ਟਾਈਮ, ਉਹਨਾਂ ਦਾ ਸੀਗਾ। ਜਿੰਨਾ ਚਿਰ ਮੇਰਾ ਬੱਚਾ ਡਿਊਟੀ ਕਰਦਾ ਸੀ, ਉਸ ਟਾਈਮ ਉਹਨਾਂ ਦਾ ਸੀਗਾ। ਇਹਨਾਂ ਨੇ ਮੇਰੇ ਬੱਚੇ ਨੂੰ ਮਰਿਆ ਫੜਾਤਾ। ਕਿਉਂ? ਮੇਰੇ ਬ- ਇਹਨਾਂ ਨਾ ਕੋਈ ਅਫਸੋਸ ਕਰਨਾ ਹੈ।
ਕਿੰਨੇ ਚਿਰ ਤੋਂ ਨੌਕਰੀ ਕਰਦੇ ਸੀ?
ਦੋ ਸਾਲ ਹੋ ਗਏ ਉਹਨਾਂ ਨੂੰ।
ਕਦੇ ਕੋਈ ਸ਼ਿਕਾਇਤ ਉਹਨਾਂ ਕੀਤੀ?
ਨਾ ਕੋਈ ਸ਼ਿਕਾਇਤ ਨਹੀਂ। ਮੇਰਾ ਬੱਚਾ ਹੱਸਦਾ ਖੇਡਦਾ ਕੰਮ ਕਰਦਾ ਸੀ ਉੱਥੇ, ਕੋਈ ਨਹੀਂ ਸੀ, ਸਭ ਜਾਂਦੇ ਸੀ ਉੱਥੇ ਹੈ।
ਹੁਣ ਤੁਹਾ
ਸਾਨੂੰ ਦੱਸਦੇ ਵੀ ਤੁਹਾਡਾ ਬੱਚਾ।
ਉਹ ਬੰਦਾ ਗੱਡੀਆਂ ਲੰਘਾਈ ਜਾਂਦਾ ਪੁਲਿਸ ਵਾਲਾ, ਵੇਖੋ ਆਹ ਕੋਈ ਧੱਕਾ ਨਹੀਂ, ਇਹ ਬੰਦਾ
ਅੱਜ ਤੋਂ ਪਹਿਲਾਂ ਕੋਈ ਧਰਨਾ ਲਾਇਆ ਸੀ?
ਨਾ, ਪਹਿਲੀ ਵਾਰੀ,
ਸਰਾਸਰ ਧੱਕਾ ਕਰਨ ਡਿਆ। ਇਸੇ ਤਰ੍ਹਾਂ ਸਾਡੇ ਨਾਲ ਪਹਿਲਾਂ ਧੱਕਾ ਹੋ ਗਿਆ।
ਪਹਿਲੀ ਵਾਰੀ ਲਾਇਆ ਸੀ। ਉਹ ਵੀ ਪਹਿਲਾਂ ਪੁਲਿਸ ਵਾਲਿਆਂ ਦੇ ਖ- ਅਸੀਂ ਖਿਲਾਫ ਨਹੀਂ ਸੀਗੇ।
ਇਹ ਆਮ ਗੱਡੀਆਂ ਲੰਘਾਉਣ ਡਿਆ।
ਇਹਨਾਂ ਨੇ ਸਾਨੂੰ ਆਹ ਮਜਬੂਰ ਕੀਤਾ ਪੁਲਿਸ ਵਾਲਿਆਂ ਨੇ, ਡੀਐਸਪੀ ਨੇ, ਸੁਖਵਿੰਦਰ ਸਿੰਘ ਨੇ।
ਸਾਡੀ ਕੁੜੀ ਕੀ ਹੈ ਕਰ ਦੂਗਾ। ਬੱਚੇ ਦਾ ਰਿਕਾਰਡ ਸਹੀ ਸੀ, ਬੱਚੇ ਦੀ ਹੁਣੇ ਪ੍ਰਮੋਸ਼ਨ ਕੀਤੀ ਸੀ ਉਹਨਾਂ ਨੇ।
ਬੱਚੇ ਦਾ ਰਿਕਾਰਡ ਸਹੀ ਸੀਗਾ।
ਇਨਸਾਫ ਲੈਣ ਲਈ ਹੁਣ ਤੁਸੀਂ ਬੈਠੋ।
ਇਨਸਾਫ ਲਈ ਹੈ ਸਾਡਾ ਸਾਰਾ ਪਿੰਡ, ਸਾਡੇ ਮੇਰੇ ਭੈਣ ਭਰਾ ਸਭ ਇਨਸਾਫ ਮੰਗ।
ਪੁਲਿਸ ਫਿਰ ਵੀ ਨਹੀਂ ਇਨਸਾਫ ਦਿੰਦੀ ਤੇ ਫਿਰ ਅਗਲਾ ਕਦਮ ਕੀ?
ਪੁਲਿਸ ਪੁਲਿਸ ਕਹਿ ਰਹੀ ਆ ਆਏ ਧਰਨਾ ਨਹੀਂ ਚੁੱਕਿਆ ਜਾਊਗਾ, ਓਨਾ ਚਿਰ ਨਹੀਂ ਚੁੱਕਿਆ ਜਾਊਗਾ।
ਪੈਸੇ ਲੈ ਲੈ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਬੀਰ ਸਿੰਘ ਜੀ।
ਸੁਖਬੀਰ ਸਿੰਘ, ਧਰਨਾ ਲਾਇਆ, ਕਿਸ ਕਰਕੇ ਲਾਇਆ ਜੀ?
ਇਹ ਬੇਟੀ ਦਾ ਮਰਡਰ ਹੋ ਗਿਆ ਸੱਤ ਤਰੀਕ ਨੂੰ ਜੀ ਬਾਗੀ ਹਸਪੀਟਲ ਦੇ ਵਿੱਚ।
ਕੀ ਕਰਦੇ ਸੀ ਜੀ?
ਅਹ ਬਤੌਰ ਨਰਸ ਦਾ ਡਿਊਟੀ ਕਰਦੀ ਸੀ।
ਨਰਸਿੰਗ ਡਿਊਟੀ ਕਰਦੇ ਸੀ ਜਾਂ ਟ੍ਰੇਨਿੰਗ ਕਰਦੇ?
ਡਿਊਟੀ ਕਰਦੀ ਸੀ।
ਡਿਊਟੀ ਕਰਦੀ। ਤੇ ਕੀ ਤੁਹਾਨੂੰ ਕਿਸ ਤਰ੍ਹਾਂ ਦਾ ਮੈਸੇਜ ਆਇਆ ਜਦੋਂ ਕਤਲ ਹੋਇਆ ਸੀ?
ਸਾਨੂੰ ਸਾਢੇ ਕੁ ਅੱਠ ਵਜੇ ਮੈਸੇਜ ਆਇਆ ਵੀ ਕੁੜੀ ਨੂੰ ਔਖੇ ਔਖੇ ਸਾਹ ਆ ਰਹੇ ਆ ਤੇ ਉਹ ਡੈੱਡ ਸੀ ਜਾਂਦਿਆਂ ਨੂੰ ਸਾਡੇ।
ਹਾਂ ਹਾਂ। ਕੀ ਲੜਕੀ ਦੀ ਤੁਹਾਡੇ ਨਾਲ ਪਹਿਲਾਂ ਗੱਲ ਵੀ ਹੋਈ ਸੀਗੀ?
ਪਹਿਲਾਂ ਗਿਆਰਾਂ ਵਜੇ ਉਹਦੀ ਮੰਮੀ ਨਾਲ ਗੱਲ ਹੋਈ, ਉਹ ਠੀਕ ਠਾਕ ਜੀ। ਫਿਰ ਉਹਦੇ ਬ੍ਰਦਰ ਨਾਲ ਵੀ ਗੱਲ ਹੋਈ ਜੀ, ਠੀਕ ਠਾਕ।
ਤੇ ਕਿਸ ਤਰ੍ਹਾਂ ਦਾ ਸੁਨੇਹਾ ਆਇਆ ਮਤਲਬ ਬਾਅਦ 'ਚ?
ਸਾਨੂੰ ਤਾਂ ਮ- ਮਰੀ ਦਾ ਹੀ ਆਇਆ ਜੀ ਸਾਨੂੰ।
ਕੀ ਤੁਹਾਨੂੰ ਕੀ ਸ਼ੱਕ ਹੋਇਆ?
ਸਾਨੂੰ ਮਰਡਰ ਕੀਤਾ ਗਿਆ ਜੀ।
ਕਤਲ ਕੀਤਾ ਗਿਆ?
ਹਾਂਜੀ, ਕਤਲ ਕੀਤਾ ਗਿਆ।
ਕੀ ਕੋਈ ਇਨਸਾਫ ਨਹੀਂ ਮਿਲਿਆ ਅਜੇ ਤੱਕ?
ਕੋਈ ਇਨਸਾਫ ਨਹੀਂ ਮਿਲਿਆ ਜੀ। ਦੋ ਮਹੀਨੇ ਹੋ ਗਏ ਆ, ਕੋਈ ਇਨਸਾਫ ਨਹੀਂ। ਸਾਨੂੰ ਬੁਲਾ ਕੇ ਦਫ਼ਤਰ ਇੱਧਰ ਉੱਧਰ ਦੀਆਂ ਲਾ ਕੇ ਸਾਡੇ ਤੇ ਬਲੈਕਮੇਲ ਕਰਦੇ ਸਾਨੂੰ।
ਦੋ ਮਹੀਨੇ ਹੋ ਗਏ ਇਨਸਾਫ ਲੈਣ ਲਈ ਤੜਫ ਰਹੇ।
ਹਾਂਜੀ, ਇਹ ਸੱਤ ਅਪ੍ਰੈਲ ਦੀ ਗੱਲ ਹੈ ਜੀ। ਉਸ ਤੋਂ ਬਾਅਦ ਕੋਈ ਇਨਸਾਫ ਨਹੀਂ ਮਿਲਿਆ, ਨਾ ਮੋਬਾਈਲ ਦੀਆਂ ਡਿਟੇਲਾਂ ਕਢਾ ਰਹੇ, ਨਾ ਕੁਝ ਕਰਾ ਰਹੇ ਆ।
ਅੱਛਾ,
ਫਿਰ ਉਹ ਜਿਹੜਾ ਜਿਸ ਕਰਾ ਕੇ ਵਿਤਕਰਾ ਰਿਪੋਰਟ ਹੁੰਦੀ ਆ, ਉਹ ਵੀ ਇਹਨਾਂ ਸਤਾਈ ਅਠਾਈ ਦਿਨ ਬਾਅਦ ਭੇਜੀ ਹੈ ਜੀ।
ਤੇ ਢਿੱਲੀ ਕਾਰਗੁਜ਼ਾਰੀ ਕਿਉਂ ਚੱਲ ਰਹੀ, ਕੀ ਕਾਰਨ ਹੈ?
ਉਧਰੋਂ ਪੈਸੇ ਖਾਦੇ ਇਹਨਾਂ ਨਾਲ ਹੀ, ਬਾਗੀ ਦਾ ਨਾਮ ਚੱਲਦਾ ਜੀ, ਅਸੀਂ ਗਰੀਬ ਬੰਦੇ ਆ।
ਕੀ ਦਬਾਅ ਪੈ ਰਿਹਾ ਉਹਦੇ ਤੇ?
ਦਬਾਅ ਬਾਗੀ ਦਾ ਪੈ ਰਿਹਾ ਜੀ, ਉਹਦਾ ਨਾਮ ਚੱਲ ਰਿਹਾ ਤੇ ਪੈਸੇ ਦਾ ਦਬਾਅ। ਅਸੀਂ ਸੌ ਰੁਪਈਆ ਨਹੀਂ ਲਾਉਣਾ, ਉਹ ਲੱਖਾਂ ਰੁਪਈਆ ਲਾ ਸਕਦਾ ਜੀ।
ਜੇ ਇਨਸਾਫ ਲੈਣ ਲਈ ਤੁਸੀਂ
ਇੱਥੇ ਇਨਸਾਫ ਲੈਣ ਲਈ ਬੈਠੇ ਆ ਜੀ।
ਨਾ ਮਿਲਿਆ ਤਾਂ ਅਗਲਾ ਕਦਮ ਕੀ ਹੋ?
ਅਗਲਾ ਕਦਮ ਫਿਰ ਹੋਰ ਇਸ ਤੋਂ ਸਖਤ ਚੁੱਕਿਆ ਜਾਊਗਾ ਜੀ।
ਠੀਕ।
ਲਾ ਰਹੇ ਆ ਜੀ।
ਹੁਣ ਪੁਲਿਸ ਨੇ ਕੋਈ ਵਿਸ਼ਵਾਸ ਦਿੱਤਾ ਤੁਹਾਨੂੰ ਆ ਕੇ ਕੋਈ?
ਕੋਈ ਕੋਈ ਵਿਸ਼ਵਾਸ ਨਹੀਂ ਜੀ, ਆਉਂਦੇ ਆ ਜੀ, ਤੁਸੀਂ ਕਿਉਂ ਬੈਠੇ ਜੀ, ਬਸ ਉਲਟਾ ਸਾਡੇ ਤੇ ਦਬਾਅ ਪਾ ਰਹੇ ਆ ਜੀ।
ਕੋਈ ਵਿਸ਼ਵਾਸ ਨਹੀਂ। ਠੀਕ, ਇਨਸਾਫ ਮਿਲਣਾ ਚਾਹੀਦਾ ਤੁਹਾਨੂੰ।
ਇਨਸਾਫ ਤਾਂ ਚਾਹੀਦਾ ਜੀ। ਅਸੀਂ ਫਿਰ ਪੱਕੇ ਟੈਂਟ ਲਾਤੇ ਆ ਜੀ, ਫਿਰ ਉਹ ਲਾ ਕੇ ਬੈਠ ਬੈਠਾਂਗੇ ਜੀ।
ਜਿੰਨੀ ਦੇਰ ਇਨਸਾਫ ਨਾ ਮਿਲਿਆ, ਬੈਠਣਾ ਪਊ।